ਸੰਗਤ ਜੀ, ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਅਸੀਂ ਪੀਰਾਂ ਦੇ ਚਿਰਾਗ ਵੀ ਲਗਾ ਲਏ, ਨਿਆਜ਼ ਵੀ ਦੇ ਦਿੱਤੀ, ਪਰ ਸਾਨੂੰ ਇਹ ਕਿਵੇਂ ਪਤਾ ਲੱਗੇਗਾ ਕਿ ਸਾਡੀ ਦਿੱਤੀ ਹੋਈ ਨਿਆਜ਼ ਅਤੇ ਲਗਾਏ ਗਏ ਪੀਰਾਂ ਦੇ ਚਿਰਾਗ ਮਨਜ਼ੂਰ ਵੀ ਹੋ ਰਹੇ ਹਨ ਜਾਂ ਨਹੀਂ। ਸੰਗਤ ਜੀ, ਅਸੀਂ ਜਿੰਨੇ ਵੀ ਪੀਰਾਂ ਨੂੰ ਮੰਨਣ ਵਾਲੇ ਹਾਂ, ਉਹ ਆਪਣੇ ਆਪਣੇ ਤਰੀਕੇ ਨਾਲ ਸੱਚੇ ਮਨ ਤੇ ਪੂਰੀ ਵਿਸ਼ਵਾਸ ਨਾਲ ਪੀਰਾਂ ਦੇ ਚਿਰਾਗ ਲਗਾਉਂਦੇ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਅਸੀਂ ਅਣਜਾਣੇ ਦੇ ਵਿੱਚ ਕੋਈ ਭੁੱਲ ਕਰ ਦਿੰਦੇ ਹਾਂ, ਜਿਸ ਕਰਕੇ ਸਾਡੇ ਚਿਰਾਗ ਅਤੇ ਸਾਡੀ ਕੀਤੀ ਗਈ ਸੇਵਾ ਮਨਜ਼ੂਰ ਨਹੀਂ ਹੁੰਦੀ। ਸੰਗਤ ਜੀ, ਅਸੀਂ ਤੁਹਾਨੂੰ ਉਹਨਾਂ ਚਾਰ ਸੰਕੇਤਾਂ ਬਾਰੇ ਜਾਂ ਚਾਰ ਨਿਸ਼ਾਨੀਆਂ ਬਾਰੇ ਦੱਸਾਂਗੇ, ਜਿਹੜੀਆਂ ਜੇਕਰ ਤੁਹਾਨੂੰ ਮਿਲਦੀਆਂ ਨੇ ਤਾਂ ਉਹਨਾਂ ਦਾ ਮਤਲਬ ਹੁੰਦਾ ਹੈ ਕਿ ਤੁਹਾਡੇ ਲਗਾਏ ਗਏ ਚਿਰਾਗ ਮਨਜ਼ੂਰ ਹੋ ਰਹੇ ਨੇ ਅਤੇ ਤੁਹਾਡੀ ਕੀਤੀ ਗਈ ਸੇਵਾ ਪੀਰਾਂ ਦੀ ਦਰਗਾਹ ਵਿੱਚ ਕਬੂਲ ਹੋ ਗਈ ਹੈ। ਸੰਗਤ ਜੀ, ਇਹ ਚਾਰ ਨਿਸ਼ਾਨੀਆਂ ਜਾਣਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਚਾਰ ਸੰਕੇਤਾਂ ਦੇ ਬਾਰੇ, ਜਿਨ੍ਹਾਂ ਰਾਹੀਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੀ ਬੰਦਗੀ ਸਹੀ ਰਾਸਤੇ ਤੇ ਹੈ, ਸਾਡੀ ਕੀਤੀ ਹੋਈ ਸੇਵਾ ਸਹੀ ਜਾ ਰਹੀ ਹੈ। ਸੰਗਤ ਜੀ, ਸਭ ਤੋਂ ਪਹਿਲਾਂ ਸੰਕੇਤ ਸਾਨੂੰ ਇਹ ਮਿਲਦਾ ਹੈ ਕਿ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਪੀਰਾਂ ਦੇ ਚਿਰਾਗ ਲਗਾਉਂਦੇ ਹਾਂ ਤੇ ਚਿਰਾਗ ਲਗਾਉਣ ਤੋਂ ਕੁਝ ਸਮੇਂ ਬਾਅਦ ਚਿਰਾਗਾਂ ਦੀ ਬੱਤੀ ਦੇ ਵਿੱਚ ਕੋਈ ਫੁੱਲ ਬਣ ਜਾਂਦਾ ਹੈ, ਤਾਂ ਇਹ ਸੰਕੇਤ ਦੱਸਦਾ ਹੈ ਕਿ ਤੁਹਾਡੇ ਵੱਲੋਂ ਲਗਾਏ ਗਏ ਚਿਰਾਗ ਪੀਰਾਂ ਨੇ ਮਨਜ਼ੂਰ ਕਰ ਲਏ ਗਏ ਹਨ। ਕਿਉਂਕਿ ਸੰਗਤ ਜੀ, ਚਿਰਾਗਾਂ ਦੀ ਬੱਤੀ ਵਿੱਚ ਫੁੱਲ ਦਾ ਬਣਨਾ ਬਹੁਤ ਹੀ ਸ਼ੁਭ ਸੰਕੇਤ ਹੁੰਦਾ ਹੈ। ਇਹ ਕੇਵਲ ਉਦੋਂ ਬਣਦਾ ਹੈ ਜਦੋਂ ਪੀਰ ਆਪ ਚਿਰਾਗਾਂ ਵਿੱਚ ਹਾਜ਼ਰ ਹੋ ਕੇ ਫੇਰਾ ਪਾ ਜਾਂਦੇ ਨੇ। ਸੰਗਤ ਜੀ, ਜੇਕਰ ਕਿਸੇ ਦਿਨ ਇਹ ਫੁੱਲ ਚਿਰਾਗ ਦੀ ਬੱਤੀ ਵਿੱਚ ਨਾ ਵੀ ਬਣੇ ਤਾਂ ਤੁਸੀਂ ਇਹ ਨਹੀਂ ਸਮਝਣਾ ਕਿ ਤੁਹਾਡੇ ਚਿਰਾਗ ਇਸ ਵਾਰ ਮਨਜ਼ੂਰ ਨਹੀਂ ਹੋਏ ਹਨ। ਮਹੀਨੇ ਵਿੱਚ ਜੇਕਰ ਇੱਕ ਵਾਰ ਵੀ ਤੁਹਾਨੂੰ ਅਜਿਹਾ ਸੰਕੇਤ ਮਿਲਦਾ ਹੈ ਕਿ ਚਿਰਾਗ ਦੀ ਬੱਤੀ ਦੇ ਵਿੱਚ ਫੁੱਲ ਬਣਿਆ ਹੈ ਤਾਂ ਤੁਹਾਡੇ ਚਿਰਾਗ ਮਨਜ਼ੂਰ ਕਰ ਲਏ ਗਏ ਹਨ। ਪਰ ਹਰ ਵਾਰੀ ਫੁੱਲ ਬਣਨਾ ਇਹ ਵੀ ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਪੀਰ ਕਦੇ-ਕਦੇ ਹੀ ਅਜਿਹੇ ਸੰਕੇਤ ਦਿੰਦੇ ਨੇ। ਜੇਕਰ ਤੁਹਾਡੇ ਚਿਰਾਗਾਂ ਵਿੱਚ ਬਾਰ-ਬਾਰ ਫੁੱਲ ਬਣ ਰਿਹਾ ਨੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਉੱਤੇ ਪੀਰਾਂ ਦੀ ਵਿਸ਼ੇਸ਼ ਕਿਰਪਾ ਹੈ ਤੇ ਤੁਹਾਨੂੰ ਹੋਰ ਵੀ ਸਾਵਧਾਨ ਹੋ ਕੇ ਪੀਰਾਂ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਲਈ ਸੰਗਤ ਜੀ, ਜਿਨ੍ਹਾਂ ਭਗਤਾਂ ਦੇ ਸਾਲ ਵਿੱਚ ਇੱਕ ਵਾਰ ਵਿੱਚ ਚਿਰਾਗ ਦੀ ਬੱਤੀ ਵਿੱਚ ਫੁੱਲ ਬਣਨ ਦਾ ਸੰਕੇਤ ਮਿਲੇ ਤਾਂ ਉਹਨਾਂ ਨੂੰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ, ਕਿਉਂਕਿ ਪੀਰ ਉਹਨਾਂ ਦੇ ਨਾਲ ਹੀ ਹਨ ਤੇ ਉਹਨਾਂ ਨੂੰ ਹੋਰ ਸੇਵਾ ਕਰਨੀ ਚਾਹੀਦੀ ਹੈ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਦੂਜੇ ਸੰਕੇਤ ਦੀ। ਸੰਗਤ ਜੀ, ਦੂਜਾ ਸੰਕੇਤ ਸਾਨੂੰ ਇਹ ਮਿਲਦਾ ਹੈ ਕਿ ਜਦੋਂ ਵੀ ਅਸੀਂ ਪੀਰਾਂ ਦੇ ਚਿਰਾਗ ਲਾ ਰਹੇ ਹੁੰਦੇ ਹਾਂ ਤਾਂ ਇੱਕਦਮ ਲੂੰ ਕੰਡੇ ਖੜ੍ਹੇ ਹੋ ਜਾਂਦੇ ਹਨ ਜਾਂ ਸਾਡੇ ਸਰੀਰ ਵਿੱਚ ਇੱਕਦਮ ਲਹਿਰ ਜਿਹੀ ਦੌੜ ਪਵੇ, ਤਾਂ ਇਹ ਸੰਕੇਤ ਦੱਸਦਾ ਹੈ ਕਿ ਸਾਡੇ ਪੀਰ ਉਸ ਸਮੇਂ ਹਾਜ਼ਰ ਨਾਜ਼ਰ ਨੇ।
ਅਤੇ ਉਹਨਾਂ ਦੀ ਸ਼ਕਤੀ ਦੇ ਮੌਜੂਦ ਹੋਣ ਦੇ ਕਾਰਨ ਸਾਡੇ ਨਾਲ ਇੱਦਾਂ ਹੁੰਦਾ ਹੈ। ਇਸ ਤਰ੍ਹਾਂ ਦਾ ਅਨੁਭਵ ਕੁਝ ਹੀ ਸੰਕੇਤਾਂ ਦੇ ਲਈ ਹੁੰਦਾ ਹੈ। ਜੇਕਰ ਪੀਰ ਚਿਰਾਗ ਲਗਾਉਣ ਸਮੇਂ ਹਾਜ਼ਰ ਨੇ, ਇਸ ਦਾ ਮਤਲਬ ਇਹ ਹੈ ਕਿ ਸਾਡੇ ਚਿਰਾਗ ਮਨਜ਼ੂਰ ਹੋ ਗਏ ਨੇ। ਸੰਗਤ ਜੀ, ਇਹ ਸੀ ਦੂਜਾ ਸੰਕੇਤ। ਹੁਣ ਗੱਲ ਕਰਦੇ ਹਾਂ ਤੀਜੇ ਸੰਕੇਤ ਦੀ। ਸੰਗਤ ਜੀ, ਤੀਜਾ ਸੰਕੇਤ ਸਾਨੂੰ ਇਹ ਮਿਲਦਾ ਹੈ ਕਿ ਸਾਡੇ ਚਿਰਾਗਾਂ ਦੀ ਬੱਤੀ ਸਾਰੀ ਦੀ ਸਾਰੀ ਮੱਚ ਜਾਵੇਗੀ ਅਤੇ ਤੇਲ ਵੀ ਨਹੀਂ ਬਚੇਗਾ। ਸੰਗਤ ਜੀ, ਕਈ ਵਾਰ ਚਿਰਾਗਾਂ ਦੀ ਬੱਤੀ ਪੂਰੀ ਨਹੀਂ ਜਲਦੀ ਅਤੇ ਕਈ ਵਾਰ ਸਾਰੀ ਜਲ ਜਾਂਦੀ ਹੈ। ਕਦੇ ਜੇਕਰ ਅਜਿਹੇ ਸੰਕੇਤ ਮਿਲੇ ਚਿਰਾਗਾਂ ਦੀ ਬੱਤੀ ਪੂਰੀ ਮੱਚ ਗਈ ਹੈ, ਤਾਂ ਇਹ ਚਿਰਾਗਾਂ ਦੇ ਮਨਜ਼ੂਰ ਹੋਣ ਦਾ ਸਿੱਧਾ ਸੰਕੇਤ ਹੈ। ਹੁਣ ਗੱਲ ਕਰਦੇ ਹਾਂ ਚੌਥੇ ਸੰਕੇਤ ਦੀ। ਸੰਗਤ ਜੀ, ਚੌਥਾ ਸੰਕੇਤ ਇਹ ਹੁੰਦਾ ਹੈ ਕਿ ਤੁਸੀਂ ਪੀਰਾਂ ਦੇ ਚਿਰਾਗ ਲਾਉਣ ਤੋਂ ਬਾਅਦ ਜੋ ਵੀ ਅਰਦਾਸ ਬੇਨਤੀ ਪੀਰਾਂ ਅੱਗੇ ਕਰੋਗੇ ਤਾਂ ਉਹ ਛੇਤੀ ਹੀ ਮਨਜ਼ੂਰ ਹੋ ਜਾਵੇਗੀ। ਜੇਕਰ ਤੁਹਾਡੇ ਨਾਲ ਅਜਿਹਾ ਹੋ ਰਿਹਾ ਹੈ ਅਤੇ ਪੀਰ ਤੁਹਾਡੀ ਸੇਵਾ ਤੋਂ ਪ੍ਰਸੰਨ ਹੋ ਕੇ ਤੁਹਾਡੀਆਂ ਦੁਆਵਾਂ ਕਬੂਲ ਕਰ ਰਹੇ ਨੇ, ਇਸ ਦਾ ਅਰਥ ਇਹੀ ਹੈ ਕਿ ਪੀਰਾਂ ਨੇ ਤੁਹਾਡੀ ਸੇਵਾ ਤੇ ਤੁਹਾਡੇ ਲਾਏ ਚਿਰਾਗ ਕਬੂਲ ਕਰ ਲਏ ਨੇ ਤੇ ਤੁਹਾਡੇ ਤੋਂ ਖੁਸ਼ ਨੇ ਸੰਗਤ ਜੀ। ਤੇ ਉਸ ਤੋਂ ਬਾਅਦ ਸਾਨੂੰ ਇਹ ਪਤਾ ਲੱਗਦਾ ਹੈ ਕਿ ਸਾਡੇ ਸੁਪਨੇ ਦੇ ਵਿੱਚ ਸਾਨੂੰ ਪੀਰਾਂ ਦੇ ਦਰਸ਼ਨ ਹੁੰਦੇ ਨੇ, ਫਿਰ ਸਾਨੂੰ ਕਿਸੇ ਚਿੱਟੀ ਰੋਸ਼ਨੀ ਦੇ ਰੂਪ ਦੇ ਵਿੱਚ ਦਿਸਦੇ ਨੇ, ਭਾਵ ਕਿ ਉਹਨਾਂ ਦੇ ਸਾਰੇ ਸਰੀਰ ਵਿੱਚ ਚਿੱਟਾ ਪ੍ਰਕਾਸ਼ ਨਿਕਲ ਰਿਹਾ ਹੁੰਦਾ ਹੈ। ਉਹਨਾਂ ਦੇ ਸਿਰ ਉੱਤੇ ਚਿੱਟੇ ਰੰਗ ਦੀ ਪਗੜੀ ਹੁੰਦੀ ਹੈ ਅਤੇ ਉਹਨਾਂ ਦੀਆਂ ਪਲਕਾਂ, ਦਾੜ੍ਹੀ ਦੇ ਵਾਲ ਸਫੇਦ ਹੁੰਦੇ ਨੇ ਅਤੇ ਹੱਥ ਦੇ ਵਿੱਚ ਇੱਕ ਲੰਬੀ ਛੜੀ ਫੜੀ ਹੋਈ ਹੁੰਦੀ ਹੈ। ਇਹ ਸੁਪਨਾ ਕੇਵਲ ਉਹਨਾਂ ਭਗਤਾਂ ਨੂੰ ਹੀ ਆਉਂਦਾ ਹੈ ਜਿਨ੍ਹਾਂ ਉੱਪਰ ਪੀਰ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੇ ਨੇ ਅਤੇ ਉਸ ਵਕਤ ਨੂੰ ਆਪਣੀ ਸ਼ਕਤੀਆਂ ਤੇ ਰਿੱਧੀ ਸਿੱਧੀਆਂ ਨਾਲ ਨਿਵਾਜ਼ ਦਿੰਦੇ ਨੇ। ਅਜਿਹੇ ਭਗਤ ਬਹੁਤ ਹੀ ਖੁਸ਼ ਕਿਸਮਤ ਹੁੰਦੇ ਨੇ ਜਿਨ੍ਹਾਂ ਨੂੰ ਪੀਰ ਆਪ ਆ ਕੇ ਸੁਪਨੇ ਦੇ ਵਿੱਚ ਦਰਸ਼ਨ ਦਿੰਦੇ ਨੇ। ਸੋ ਸਾਧ ਸੰਗਤ ਜੀ, ਇਹ ਸਨ ਉਹ ਚਾਰ ਸੰਕੇਤ ਜਾਂ ਚਾਰ ਨਿਸ਼ਾਨੀਆਂ ਜਿਹੜੀਆਂ ਦੱਸਦੀਆਂ ਨੇ ਕਿ ਸਾਡੀ ਬੰਦਗੀ ਅਤੇ ਸਾਡੇ ਲਾਏ ਗਏ ਪੀਰਾਂ ਦੇ ਚਿਰਾਗ ਪੀਰ ਮਨਜ਼ੂਰ ਕਰ ਰਹੇ ਨੇ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਅਤੇ ਚਾਰ ਨਿਸ਼ਾਨੀਆਂ ਚੰਗੀ ਤਰ੍ਹਾਂ ਸਮਝ ਆ ਗਈਆਂ ਹੋਣਗੀਆਂ। ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਕੇ ਜਾਣਾ। ਮਿਲਦੇ ਹਾਂ ਇੱਕ ਹੋਰ ਉਪਾਅ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਜੈਕਾਰਾ, ਆਖੋ ਜੀ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।